ਤੇ ਮੈਂ ਕਈ ਵਾਰੀ ਇਹ ਬੇਨਤੀ ਕਰਦਾ ਕਿ ਜਿਹੜੀ ਚੀਜ਼ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਏਗੀ, ਉਹ ਚੀਜ਼ ਤੁਹਾਨੂੰ ਚੰਗੀ ਲੱਗੇਗੀ। ਜਿਹੜੀ ਵੀ ਚੀਜ਼ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਏਗੀ, ਜਿਵੇਂ ਨੀਂਦ ਹੈ, ਨੀਂਦ ਕੀ ਕਰਦੀ ਹੈ? ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਂਦੀ ਹੈ। ਇਸੇ ਕਰਕੇ ਨੀਂਦ ਚੰਗੀ ਲੱਗਦੀ ਹੈ। ਆਪਾਂ ਵੱਧ ਸੌਣਾ ਚਾਹੁੰਦੇ ਹਾਂ। ਨੀਂਦ 'ਚ ਨਹੀਂ ਪਤਾ ਤੁਸੀਂ ਅਮੀਰ ਹੋ, ਗਰੀਬ ਹੋ, ਇਸਤਰੀ ਹੋ, ਪੁਰਸ਼ ਹੋ, ਬੱਚੇ ਹੋ, ਜਵਾਨ ਹੋ, ਬੁੱਢੇ ਹੋ। ਨੀਂਦ 'ਚ ਨਹੀਂ ਖਬਰ ਤੁਸੀਂ ਕਿਸ ਜਾਤ ਦੇ ਹੋ, ਕਿਸ ਧਰਮ ਦੇ ਹੋ, ਕਿਸ ਸੰਪਰਦਾਇ ਦੇ ਹੋ। ਨੀਂਦ 'ਚ ਕੋਈ ਖਬਰ ਨਹੀਂ ਰਹਿੰਦੀ। ਨੀਂਦ ਤੁਹਾਨੂੰ ਬਿਲਕੁਲ ਬੇਹੋਸ਼ ਕਰ ਦਿੰਦੀ ਹੈ। ਤੁਹਾਡੇ ਨਾਲੋਂ ਬਹੁਤ ਲੰਬੇਰਾ ਫਾਸਲਾ ਬਣ ਜਾਂਦਾ ਹੈ। ਤੇ ਜਿਹੜੀ ਚੀਜ਼ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਏਗੀ, ਉਹ ਚੰਗੀ ਲੱਗੇ। ਨਸ਼ਾ ਕੀ ਕਰਦਾ ਹੈ? ਇੱਕੋ ਹੀ ਕੰਮ ਕਰਦਾ ਹੈ, ਉਹ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਚਲਾ ਜਾਂਦਾ ਹੈ। ਜਿੰਨਾ ਸਮਾਂ ਤੁਸੀਂ ਆਪਣੇ ਤੋਂ ਦੂਰ ਰਹਿੰਦੇ ਹੋ, ਓਨਾ ਸਮਾਂ ਸਕੂਨ। ਜਿੰਨਾ ਸਮਾਂ ਆਪਾਂ ਨੀਂਦ 'ਚ ਰਹਿੰਦੇ ਹਾਂ, ਸਕੂਨ ਹੈ ਨਾ। ਵਾਪਸ ਆਉਂਦਿਆਂ ਸਾਰ ਹੀ ਉਹੀ ਚਿੰਤਾ, ਝੋਰੇ, ਦਿੱਕਤਾਂ, ਪਰੇਸ਼ਾਨੀਆਂ, ਡਰ, ਵਹਿਮ, ਸਹਿਮ, ਸ਼ੱਕ, ਸ਼ੰਕੇ ਸਾਰੇ ਆ ਜਾਂਦੇ ਨੇ। ਅੱਖ ਖੁੱਲ੍ਹਦੇ, ਅੱਖ ਬੰਦ ਹੁੰਦੇ ਹੀ ਪਤਾ ਨਹੀਂ ਇਹ ਚੀਜ਼ਾਂ ਕਿੱਧਰ ਚਲੀਆਂ ਜਾਂਦੀਆਂ ਨੇ। ਕੋਈ ਦੁੱਖ ਨਹੀਂ ਰਹਿੰਦਾ, ਕੋਈ ਪੀੜਾ ਨਹੀਂ ਰਹਿੰਦੀ, ਕੋਈ ਚਿੰਤਾ ਨਹੀਂ ਰਹਿੰਦਾ, ਕੋਈ ਝੋਰਾ ਨਹੀਂ ਰਹਿੰਦਾ। ਇਸੇ ਤਰ੍ਹਾਂ ਹੀ ਜਦੋਂ ਬੰਦਾ ਨਸ਼ਾ ਕਰ ਲੈਂਦਾ ਹੈ, ਨਸ਼ਾ ਕੀ ਕਰਦਾ? ਤੁਹਾਨੂੰ ਬੇਹੋਸ਼ ਕਰਦਾ ਹੈ। ਮਹਾਰਾਜ ਕਹਿੰਦੇ ਜਿਤ ਪੀਤੈ ਮਤ ਦੂਰ ਹੋਏ। ਮਤ ਦੂਰ ਹੋਏ ਤੋਂ ਭਾਵ ਕੀ ਹੈ? ਤੁਹਾਡੀ ਮੱਤ ਕੰਮ ਕਰਨਾ ਘੱਟ ਕਰ ਦਿੰਦੀ ਹੈ। ਤੁਹਾਡਾ ਤੇ ਤੁਹਾਡੀ ਮੱਤ ਦਾ ਫਾਸਲਾ ਬਣ ਜਾਂਦਾ ਹੈ। ਮੱਤ ਤੁਹਾਡੇ ਤੋਂ ਦੂਰ ਹੋ ਜਾਂਦੀ ਹੈ। ਤੁਹਾਡਾ ਸੋਚਣਾ ਸਲੋ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਸਲੋ ਹੋਏਗਾ, ਓਨਾ ਜ਼ਿਆਦਾ ਬੇਹੋਸ਼ੀ, ਜਿੰਨੀ ਜ਼ਿਆਦਾ ਬੇਹੋਸ਼ੀ, ਓਨਾ ਜ਼ਿਆਦਾ ਆਰਾਮ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋ ਧੱਕੇ ਖਾਏ। ਬੰਦੇ ਨੂੰ ਇਹ 3 ਚੀਜ਼ਾਂ ਬੜੀਆਂ ਪਿਆਰੀਆਂ ਲੱਗਦੀਆਂ। ਪਹਿਲੀ ਨੀਂਦ, ਨੀਂਦ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਏਗੀ। ਦੂਸਰਾ ਨਸ਼ਾ, ਨਸ਼ਾ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਏਗਾ। ਤੀਸਰਾ ਮਨੋਰੰਜਨ, ਮਨੋਰੰਜਨ ਦੇ ਵਿੱਚ ਸਿਨੇਮਾ, ਉਹ ਪਰਦਾ ਜਿਹੜਾ ਬਹੁਤ ਵੱਡਾ ਸਾਰਾ ਪਰਦਾ ਲੱਗਾ ਹੁੰਦਾ ਹੈ ਸਿਨੇਮਾ ਹਾਲ ਦੇ ਅੰਦਰ, ਜਿਵੇਂ ਜਾ ਕੇ ਤੁਸੀਂ ਉਸ ਪਰਦੇ ਦੇ ਸਾਹਮਣੇ ਬੈਠ ਜਾਂਦੇ ਹੋ ਤੇ ਤੁਹਾਨੂੰ ਆਪਣਾ ਆਪਾ ਭੁੱਲ ਜਾਂਦਾ, ਉਹ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਂਦਾ ਹੈ। ਨੀਂਦ ਕੀ ਕਰਦੀ ਹੈ? ਨੀਂਦ ਕਿਉਂ ਪਿਆਰੀ ਹੈ? ਕਿਉਂਕਿ ਨੀਂਦ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਂਦੀ ਹੈ। ਨਸ਼ਾ ਕੀ ਕਰਦਾ ਹੈ? ਨਸ਼ਾ ਕਿਉਂ ਚੰਗਾ ਹੈ? ਕਿਉਂਕਿ ਨਸ਼ਾ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਂਦਾ ਹੈ। ਤੇ ਉਹ ਜੋ ਸਿਨੇਮਾ ਹਾਲ ਦਾ ਪਰਦਾ ਹੈ, ਉਹ ਕਿਉਂ ਭਲਾ ਹੈ, ਉਹ ਕਿਉਂ ਚੰਗਾ ਹੈ? ਕਿਉਂਕਿ ਉਹ ਵੀ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਂਦਾ ਹੈ। ਤੁਸੀਂ ਉਹ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੇ ਹੋ ਜੋ ਪਰਦੇ ਤੇ ਚੱਲ ਰਹੀ ਹੈ। ਪਰ ਦਿੱਕਤ ਪਤਾ ਕੀ ਹੈ? ਨੀਂਦ ਕੁਝ ਘੰਟੇ ਤੁਹਾਨੂੰ ਤੁਹਾਡੇ ਤੋਂ ਦੂਰ ਰੱਖਦੀ ਹੈ, ਬਸ ਵਾਪਸੀ ਪਰਤਣਾ ਪਏਗਾ। ਅੱਖ ਖੁੱਲੇਗੀ ਨਾ, ਇਹ ਥੋੜਾ ਵੀ 24 ਘੰਟੇ ਤੁਸੀਂ ਸੁੱਤੇ ਰਹੋਗੇ। ਅੱਖ ਤੇ ਖੁੱਲੇਗੀ, ਅੱਖ ਖੁੱਲੇਗੀ ਫਿਰ ਉਹੀ ਦਿੱਕਤਾਂ। ਨਸ਼ਾ ਹੈ, ਕੁਝ ਘੰਟੇ ਤੁਹਾਨੂੰ ਤੁਹਾਡੇ ਤੋਂ ਦੂਰ ਰੱਖਦਾ ਹੈ, ਉਹਨੇ ਫਿਰ ਵਾਪਸੀ ਕਰਨੀ ਹੈ, ਉਤਰਨਾ ਹੈ। ਜਿਵੇਂ ਹੀ ਉਤਰੇਗਾ ਫਿਰ ਉਹੀ ਦਿੱਕਤਾਂ, ਉਹੀ ਪਰੇਸ਼ਾਨੀਆਂ। ਸਿਨੇਮਾ ਹਾਲ ਕੁਝ ਘੰਟੇ, 2 ਘੰਟੇ, 2.5 ਘੰਟੇ, 3 ਘੰਟੇ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਏਗਾ, ਫਿਰ ਵਾਪਸੀ ਉੱਥੇ ਆਉਣਾ ਪਏਗਾ ਤੁਹਾਨੂੰ। ਆ ਦੇਖੋ ਨਾ, ਸਕਰੀਨ ਹੈ ਛੋਟੀ ਜਿਹੀ ਸਾਡੀ ਜੇਬ ਵਿੱਚ, 7 ਇੰਚ 8 ਇੰਚ ਦੀ ਸਕਰੀਨ ਹੈ। ਇਹ ਕਿੰਨੀ ਚੰਗੀ ਲੱਗਦੀ ਹੈ ਸਾਨੂੰ, ਸਾਡੀ ਜੇਬ ਵਿੱਚ ਹੀ ਰਹਿੰਦੀ ਹੈ। ਹਰ ਵਕਤ ਜਦੋਂ ਸਾਡਾ ਮਨ ਕਰਦਾ ਆਪਾਂ ਇਸ ਸਕਰੀਨ ਤੇ ਆਪਣਾ ਅੰਗੂਠਾ ਚਲਾਉਣਾ ਸ਼ੁਰੂ ਕਰ ਦਿੰਦੇ ਹਾਂ। ਕਮਾਲ ਦੀ ਗੱਲ ਇਹ ਹੈ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਸ ਸਕਰੀਨ ਦਾ ਪ੍ਰਭਾਵ ਦਿਖਾਈ ਦੇ ਰਿਹਾ ਹੈ। 2-2 ਘੰਟੇ, 3-3 ਘੰਟੇ, 4-4 ਘੰਟੇ, 5-5 ਘੰਟੇ ਬੰਦਾ ਸਕਰੀਨ ਤੇ ਬਤੀਤ ਕਰਦਾ ਪਿਆ। ਬੱਚੇ ਨੇ ਉਹ ਵੀ ਸਕਰੀਨ ਤੇ ਲੱਗੇ ਹੋਏ ਨੇ, ਜਵਾਨ ਨੇ ਉਹ ਵੀ ਸਕਰੀਨ ਤੇ ਨੇ। ਸ਼ੀਸ਼ਾ ਸ਼ੀਸ਼ਾ ਹੀ ਇੱਕ ਤਰ੍ਹਾਂ ਦਾ। ਬਜ਼ੁਰਗ ਨੇ ਜਿੰਨਾ ਸਮਾਂ ਉਹ ਉਹਨਾਂ ਨੂੰ ਸ਼ੀਸ਼ੇ ਦਾ ਪਤਾ ਨਹੀਂ ਵੀ ਸ਼ੀਸ਼ੇ ਦਾ ਮੈਜਿਕ ਕੀ ਹੈ, ਓਨਾ ਸਮਾਂ ਉਹ ਕਹਿੰਦੇ ਰਹਿੰਦੇ ਨੇ ਆਪਣੇ ਪੁੱਤਰਾਂ ਨੂੰ, ਪੋਤਿਆਂ ਨੂੰ ਵੀ ਇਹ ਤੁਸੀਂ ਕੀ ਕਰਦੇ ਰਹਿੰਦੇ ਹੋ ਸਾਰਾ ਦਿਨ, ਇਹਨੂੰ ਮੋਬਾਇਲ 'ਚ ਵੜੇ ਰਹਿੰਦੇ ਹੋ ਸਾਰਾ ਦਿਨ।
ਮਾਂ ਬਹੁਤ ਕਲਪਦੀ ਹੈ ਪੁੱਤਰ ਨੂੰ ਵੀ ਸਾਰਾ ਦਿਨ ਤੂੰ ਆਹ ਸ਼ੀਸ਼ਾ ਵੇਂਹਦਾ ਰਹਿੰਦਾ ਹੈ, ਸਕਰੀਨ ਦੇਖਦਾ ਰਹਿੰਦਾ ਹੈ। ਇੱਕ ਦਿਨ ਪੁੱਤਰ ਨੇ ਅੱਕੇ ਨੇ ਕਿਹਾ, ਬੇਬੇ ਇਸ ਤਰ੍ਹਾਂ ਕਰ, ਆਹ ਜਿਹੜਾ ਤੇਰਾ ਫੋਨ ਹੈ ਨਾ, ਆਹ ਕੀ ਪੈਡ ਵਾਲਾ, ਇਹ ਪੁਰਾਣਾ ਹੋ ਗਿਆ, ਤੈਨੂੰ ਇੱਕ ਹੋਰ ਫੋਨ ਲਿਆ ਕੇ ਦੇਣਾ। ਉਹ ਬੇਬੇ ਨੂੰ ਵੀ ਸ਼ੀਸ਼ੇ ਵਾਲਾ ਫੋਨ ਲਿਆ ਕੇ ਦੇ ਦਿੱਤਾ, ਲੈ ਬੇਬੇ ਆਹ ਦੇਖ। ਹੁਣ ਬੇਬੇ ਵੀ ਸਾਰਾ ਦਿਨ ਉੱਥੇ ਬੈਠੀ ਰਹਿੰਦੀ ਹੈ। ਪਹਿਲਾਂ ਉਹ ਪੁੱਤਰ ਨੂੰ ਕਹਿੰਦੀ ਸੀ, ਹੁਣ ਕਹਿਣ ਦੀ ਜ਼ਰੂਰਤ ਨਹੀਂ, ਹੁਣ ਬੇਬੇ ਨੂੰ ਕਹਿਣਾ ਪੈਂਦਾ, ਬੇਬੇ ਸਮਾਂ ਹੋ ਗਿਆ ਹੈ, ਚੌਂਕਾ ਚੁੱਲ੍ਹਾ ਵੀ ਕਰਨਾ ਹੈ, ਰੋਟੀ ਪਾਣੀ ਦਾ ਵੀ ਜੁਗਾੜ ਕਰਨਾ ਹੈ, ਸਕਰੀਨ ਤੋਂ ਉੱਠ ਜਾਓ ਤੁਸੀਂ ਵੀ। ਉਹ ਸਕਰੀਨ ਕਰਦੀ ਕੀ ਹੈ? ਕਿਉਂ ਆਪਾਂ ਮੋਬਾਈਲ ਤੇ ਲੱਗੇ ਰਹਿੰਦੇ ਹਾਂ? ਇੱਕੋ ਹੀ ਕੰਮ ਕਰਦੀ, ਉਹ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਜਾਂਦੀ ਹੈ। ਜਦੋਂ ਤੁਸੀਂ ਰੀਲਾਂ 'ਚ ਮਗਨ ਹੁੰਦੇ ਹੋ, ਆਪਣੇ ਆਪ ਨੂੰ ਭੁੱਲ ਜਾਂਦੇ ਹੋ ਨਾ, ਭੁੱਲ ਜਾਂਦੇ ਹਾਂ ਨਾ ਆਪਾਂ। ਜਦੋਂ ਆਪਾਂ ਕੋਈ ਵੀਡੀਓ ਦੇਖਦੇ ਹੁੰਦੇ ਹਾਂ, ਆਪਣੇ ਆਪ ਨੂੰ ਭੁੱਲ ਜਾਂਦੇ ਹਾਂ ਆਪਾਂ। ਆਪਣੇ ਆਪ ਨੂੰ ਭੁੱਲਣਾ ਹੀ ਆਪਣੇ ਆਪ ਤੋਂ ਦੂਰ ਜਾਣਾ ਹੈ। ਇਸੇ ਕਰਕੇ ਸਕਰੀਨ ਦਾ ਵੀ ਇੱਕ ਨਸ਼ਾ ਹੈ। ਹੋਰ ਚੀਜ਼ਾਂ ਦੀ ਆਦਤ ਪੈਂਦੀ ਹੈ, ਨਸ਼ੇ ਦੀ ਆਦਤ ਪੈਂਦੀ ਹੈ, ਨੀਂਦ ਦੀ ਆਦਤ ਪੈਂਦੀ ਹੈ, ਸਕਰੀਨ ਦੀ ਵੀ ਆਦਤ ਪੈ ਰਹੀ ਹੈ। ਕਿਉਂ? ਕਿਉਂਕਿ ਉਹ ਤੁਹਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾ ਰਹੀ ਹੈ। ਤੋ ਜਿੰਨਾ ਤੁਹਾਡੇ ਤੋਂ ਤੁਹਾਨੂੰ ਜਿਹੜੀ ਚੀਜ਼ ਦੂਰ ਲੈ ਕੇ ਜਾਏਗੀ, ਉਹ ਭਲੀ ਲੱਗੇਗੀ, ਚੰਗੀ ਲੱਗੇਗੀ, ਉਹਨੂੰ ਤੁਸੀਂ ਹੋਰ ਜ਼ਿਆਦਾ ਆਪਣੇ ਜੀਵਨ 'ਚ ਥਾਂ ਦਿਓਗੇ। ਕੋਈ ਬੰਦਾ ਨਸ਼ਾ ਕਰਦਾ, ਸ਼ੁਰੂ ਸ਼ੁਰੂ ਤੋਂ ਥੋੜ੍ਹਾ ਬਹੁਤਾ ਕਰਦਾ, ਹੌਲੀ ਹੌਲੀ ਫਿਰ ਉਹਦੀ ਆਦਤ ਸ਼ਾਮਲ ਹੋ ਜਾਂਦਾ। ਫਿਰ ਇੱਕ ਸਮਾਂ ਐਸਾ ਆ ਜਾਂਦਾ ਉਹ ਨਸ਼ੇ 'ਚੋਂ ਬਾਹਰ ਹੀ ਨਹੀਂ ਆਉਣਾ ਚਾਹੁੰਦਾ, ਉਹੀ ਉਹਦੀ ਜ਼ਿੰਦਗੀ ਬਣ ਜਾਂਦੀ ਹੈ। ਪਰ ਦਿੱਕਤ ਪਰੇਸ਼ਾਨੀ ਇਹੀ ਹੈ ਕਿ ਇਹ ਚੀਜ਼ਾਂ ਸਦਾ ਵਾਸਤੇ ਤੁਹਾਨੂੰ ਦੁੱਖ ਤੋਂ ਦੂਰ ਨਹੀਂ ਲੈ ਕੇ ਜਾਂਦੀਆਂ। ਤੇ ਬਿਲਕੁਲ ਵੈਸੇ ਹੀ ਹੈ ਜੈਸੇ ਪੇਟ 'ਚ ਦਰਦ ਹੋਈ, ਪੱਥਰੀ ਹੈ, ਪੱਥਰੀ ਦੀ ਦਰਦ ਹੋਈ, ਤੁਸੀਂ ਪੇਨ ਕਿਲਰ ਲੈ ਲਈ। ਹੁਣ ਪੇਨ ਕਿਲਰ ਨੇ ਕੀ ਕਰਨਾ ਹੈ? ਥੋੜ੍ਹੇ ਸਮੇਂ ਦੇ ਲਈ ਤੁਹਾਡੀ ਪੀੜ ਨੂੰ ਦਬਾ ਦੇਣਾ, ਦਰਦ ਨੂੰ ਦਬਾ ਦੇਣਾ, ਪਰ ਉਹਦੇ ਨਾਲ ਪੱਥਰੀ ਦਾ ਇਲਾਜ ਤੇ ਨਹੀਂ ਹੋਣਾ। ਤੇ ਥੋੜ੍ਹੇ ਸਮੇਂ ਲਈ ਦਰਦ ਨਾ ਹੋਏਗੀ ਤੁਹਾਨੂੰ। ਇਸੇ ਤਰ੍ਹਾਂ ਥੋੜ੍ਹੇ ਸਮੇਂ ਦੇ ਲਈ ਤੁਸੀਂ ਚਿੰਤਾ ਤੋਂ ਬਚ ਸਕਦੇ ਹੋ। ਤੁਸੀਂ ਇਹ ਕਹਿ ਸਕਦੇ ਹੋ ਜੀ ਚਿੰਤਾ ਬੜੀ ਹੈ, ਰਾਤ ਸੌਣ ਵੇਲੇ ਮੈਂ ਥੋੜ੍ਹੀ ਜਿਹੀ ਸ਼ਰਾਬ ਲੈ ਲੈਣਾ, ਪਰ ਉਹ ਥੋੜ੍ਹੀ ਜਿਹੀ ਸ਼ਰਾਬ ਤੁਹਾਡੀ ਚਿੰਤਾ ਦਾ ਨਿਦਾਨ ਥੋੜ੍ਹਾ ਕਰਦੀ ਹੈ। ਉਹਦੇ ਨਾਲ ਚਿੰਤਾ ਮੁੱਕਣੀ ਥੋੜ੍ਹਾ, ਉਹਨੇ ਚਿੰਤਾ ਨੂੰ ਦਬਾਉਣਾ ਹੈ ਬਸ। ਨੀਂਦ ਨੇ ਚਿੰਤਾ ਨੂੰ ਦਬਾਉਣਾ ਹੈ ਬਸ। ਸਿਨੇਮਾ ਨੇ ਚਿੰਤਾ ਨੂੰ ਦਬਾਉਣਾ ਹੈ ਬਸ।
ਜਦੋਂ ਤੁਸੀਂ ਬਾਹਰ ਆਓਗੇ ਸਿਨੇਮਾ ਹਾਲ 'ਚੋਂ, ਦਰਦ, ਉਹ ਤਕਲੀਫ, ਉਹ ਚਿੰਤਾ, ਝੋਰੇ ਤੁਹਾਡਾ ਇੰਤਜ਼ਾਰ ਕਰਦੇ ਹੁੰਦੇ ਨੇ, ਤੁਹਾਨੂੰ ਫਿਰ ਕਾਬੂ ਕਰ ਲੈਂਦੇ ਨੇ। ਹੁਣ ਇਹ ਚੀਜ਼ਾਂ ਤੁਹਾਨੂੰ ਤੁਹਾਡੇ ਤੋਂ ਲੈ ਕੇ ਜਾਂਦੀਆਂ ਨੇ ਦੂਰ, ਪਰ ਪਰਮੇਸ਼ਰ ਦਾ ਨਾਮ ਧਿਆਨ ਤੁਹਾਨੂੰ ਤੁਹਾਡੇ ਨੇੜੇ ਲੈ ਕੇ ਆਉਂਦਾ ਹੈ। ਔਰ ਜਿੰਨਾ ਤੁਸੀਂ ਆਪਣੇ ਨੇੜੇ ਆ ਜਾਂਦੇ ਹੋ, ਇੱਕ ਵਕਤ ਐਸਾ ਆ ਜਾਂਦਾ ਹੈ, ਜਿਵੇਂ ਜਿਵੇਂ ਤੁਸੀਂ ਆਪਣੇ ਨੇੜੇ ਆਉਂਦੇ ਜਾਂਦੇ ਹੋ, ਤਿਵੇਂ ਤਿਵੇਂ ਦੁੱਖ, ਤਕਲੀਫਾਂ, ਚਿੰਤਾ, ਝੋਰੇ, ਸ਼ੱਕ, ਵਹਿਮ, ਸਹਿਮ, ਇਹ ਸਾਰੀਆਂ ਚੀਜ਼ਾਂ ਆਪਣੇ ਆਪ ਮੁੱਕਦੀਆਂ ਜਾਂਦੀਆਂ ਨੇ। ਇੱਕ ਦਿਨ ਪਹਿਲਾਂ ਮੈਂ ਬੇਨਤੀ ਕੀਤੀ ਸੀ, ਮਹਾਰਾਜ ਦੇ ਬਚਨ ਤੁਹਾਡੇ ਨਾਲ ਸਾਂਝੇ ਕੀਤੇ ਸੀ ਕਿ ਸੁੱਖ ਨਾਹੀ ਬਹੁਤੈ ਧਨ ਖਾਟੈ, ਸੁੱਖ ਨਾਹੀ ਭੇਖੈ ਨਿਰਤ ਨਾਟੈ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਦੁਨੀਆ 'ਚ ਦੋ ਬੰਦੇ ਸੁਖੀ ਨੇ। ਉਹ ਦੋ ਬੰਦੇ ਕਿਹੜੇ ਨੇ? ਉਹ ਦੋਨੋਂ ਹੀ ਮਨ ਦੇ ਤਲ ਤੇ ਨਹੀਂ ਜਿਉਂਦੇ। ਪਹਿਲਾ ਜਿਹਦਾ ਮਾਨਸਿਕ ਤਵਾਜ਼ਨ ਵਿਗੜ ਗਿਆ, ਜਿਹਨੂੰ ਆਪਾਂ ਬੌਰਾ ਕਹਿ ਦਿੰਦੇ ਹਾਂ, ਪਾਗਲ ਕਹਿ ਦਿੰਦੇ ਹਾਂ, ਉਹ ਮਨ ਦੇ ਤਲ ਤੋਂ ਹੇਠਾਂ ਡਿੱਗ ਪਿਆ। ਆ ਤੁਸੀਂ ਦੇਖੋ, ਕਈ ਵਾਰੀ ਬਾਜ਼ਾਰ 'ਚ, ਸਮਾਜ 'ਚ ਤੁਹਾਨੂੰ ਕੁਝ ਕੁ ਐਸੇ ਬੰਦੇ ਦਿਖਾਈ ਦੇ ਜਾਂਦੇ ਨੇ, ਦਿਮਾਗੀ ਤਵਾਜ਼ਨ ਵਿਗੜ ਗਿਆ ਹੈ, ਉਹਨਾਂ ਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਵਸਤਰ ਲੱਥੇ ਨੇ ਤੇ ਕੋਈ ਦਿੱਕਤ ਨਹੀਂ, ਜੇਕਰ 5-7 ਪਾਏ ਨੇ ਤਾਂ ਵੀ ਕੋਈ ਦਿੱਕਤ ਨਹੀਂ। ਗਰਮੀਆਂ 'ਚ ਵੀ 5-5 7-7 ਵਸਤਰ ਪਾ ਕੇ ਲੱਗੇ ਫਿਰਦੇ ਨੇ, ਕੋਈ ਦਿੱਕਤ ਨਹੀਂ ਹੈ, ਕੋਈ ਸਮੱਸਿਆ ਹੀ ਨਹੀਂ। ਕੋਈ ਸੰਤਰੀ ਹੈ, ਕੋਈ ਮੰਤਰੀ ਹੈ, ਕੋਈ ਆਪਣਾ ਹੈ, ਕੋਈ ਪਰਾਇਆ ਹੈ, ਕੋਈ ਫਿਕਰ ਹੀ ਨਹੀਂ ਹੈਗੀ, ਕਿਉਂਕਿ ਮਨ ਦੇ ਤਲ ਤੋਂ ਹੇਠਾਂ ਡਿੱਗ ਪਏ ਨੇ, ਸਮਝ ਦੇ ਤਲ ਤੋਂ ਹੇਠਾਂ ਡਿੱਗ ਪਏ ਨੇ। ਦੂਜੇ ਉਹ ਨੇ ਜਿਹੜੇ ਸਮਝ ਦੇ ਤਲ ਤੋਂ, ਮਨ ਦੇ ਤਲ ਤੋਂ ਉੱਪਰ ਉੱਠ ਗਏ ਨੇ, ਜਿਨ੍ਹਾਂ ਨੂੰ ਆਪਾਂ ਭਗਤ ਕਹਿੰਦੇ ਹਾਂ, ਜਿਨ੍ਹਾਂ ਦੇ ਬਾਬਤ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ, ਨਾਨਕ ਭਗਤਾਂ ਸਦਾ ਵਿਗਾਸ। ਸਭ ਤੋਂ ਜ਼ਿਆਦਾ ਪਰੇਸ਼ਾਨ ਪਤਾ ਕੌਣ ਹੈ? ਜਿਹੜਾ ਨਾ ਤੇ ਮਨ ਤੋਂ ਉੱਪਰ ਉੱਠਿਆ, ਨਾ ਮਨ ਤੋਂ ਹੇਠਾਂ ਡਿੱਗਾ। ਮਨੁੱਖ ਅਸੀਂ, ਸਾਡੇ ਕੋਲ ਮਨ ਹੈ। ਮਨ ਦੇ ਤਲ ਤੇ ਜਿਉਣ ਵਾਲਾ ਬੰਦਾ ਤਕਲੀਫ ਵਿੱਚ ਰਹਿੰਦਾ ਹੈ, ਦੁਖੀ ਰਹਿੰਦਾ ਹੈ, ਪਰੇਸ਼ਾਨ ਰਹਿੰਦਾ ਹੈ।
ਉਹਦੇ ਜੀਵਨ 'ਚ ਤੁਹਾਨੂੰ ਦੁੱਖਾਂ ਦੇ ਅੰਬਾਰ ਜਿਹੜੇ ਨੇ ਉਹ ਮਿਲਦੇ ਨੇ। ਇਸੇ ਕਰਕੇ ਮਹਾਰਾਜ ਜੀ ਕਹਿੰਦੇ, ਮਾਈ ਮੈਂ ਧਨ ਪਾਇਓ ਹਰ ਨਾਮ ਕੀ, ਹੇ ਮੇਰੀ ਮਾਂ, ਮੈਂ ਪਰਮਾਤਮਾ ਦਾ ਨਾਮ ਰੂਪੀ ਧਨ ਪਾ ਲਿਆ ਹੈ। ਕੀ ਹੋਇਆ ਹੈ? ਮਨ ਮੇਰੋ ਧਾਵਣ ਤੇ ਛੂਟਿਓ। ਹੁਣ ਮੇਰਾ ਮਨ ਦੌੜਦਾ ਨਹੀਂ, ਹੁਣ ਮਨ ਸਥਿਰ ਹੋ ਗਿਆ, ਰੁਕ ਗਿਆ, ਟਿਕ ਗਿਆ ਹੈ। ਟਿਕਣ ਤੋਂ ਭਾਵ ਮਨ ਹੈ ਹੀ ਨਹੀਂ ਹੁਣ, ਜਿਹਨੂੰ ਆਪਾਂ ਅਮਨੀ ਅਵਸਥਾ ਕਹਿੰਦੇ ਹਾਂ। ਇੱਕ ਸ਼ਬਦ ਆਪਾਂ ਵਰਤਦੇ ਹਾਂ, ਮੈਨੂੰ ਅਮਨ ਨਹੀਂ ਮਿਲਦਾ, ਮੈਨੂੰ ਚੈਨ ਨਹੀਂ ਮਿਲਦਾ। ਇਹ ਅਮਨ ਤੇ ਚੈਨ ਹੈ ਕੀ ਹੈ? ਅਮਨ ਤੋਂ ਭਾਵ ਉਹ ਅਵਸਥਾ ਜਿੱਥੇ ਮਨ, ਜਿੱਥੇ ਮਨ ਨਹੀਂ ਹੈਗਾ, ਉਹਨੂੰ ਕਹਿੰਦੇ ਅਮਨ, ਚੈਨ ਮਿਲ ਜਾਣਾ, ਜਿੱਥੇ ਮਨ ਨਹੀਂ ਹੈਗਾ। ਜਦੋਂ ਤੁਸੀਂ ਵਰਤਮਾਨ ਦੇ ਵਿੱਚ ਜਿਉਂਦੇ ਹੋ, ਉਦੋਂ ਮਨ ਨਹੀਂ ਹੁੰਦਾ। ਵਿਚਾਰ ਕਦੋਂ ਨੇ? ਜਦੋਂ ਤੁਸੀਂ ਭੂਤਕਾਲ 'ਚੋਂ, ਜਦੋਂ ਤੁਸੀਂ ਭਵਿੱਖ ਕਾਲ 'ਚੋਂ। ਵਿਚਾਰਾਂ ਦਾ ਤਾਂਤਾ ਲੱਗਾ ਰਹਿੰਦਾ ਉਦੋਂ। ਅਣਗਿਣਤ ਵਿਚਾਰ ਤੁਹਾਡੇ ਜ਼ਿਹਨ 'ਚ ਆਉਂਦੇ ਨੇ। ਜਿੰਨੇ ਜ਼ਿਆਦਾ ਵਿਚਾਰ, ਉਨੀ ਜ਼ਿਆਦਾ ਤਕਲੀਫ। ਮੈਂ ਸਵੇਰ ਦੇ ਦੀਵਾਨਾਂ 'ਚ ਇੱਕ ਬੇਨਤੀ ਕੀਤੀ ਸੀ ਕਿ ਦੇਖੋ, ਕਿਸੇ ਨੇ ਤੁਹਾਨੂੰ ਅਪਮਾਨਿਤ ਕੀਤਾ, ਉਹਨੇ ਮਾੜਾ ਕੀਤਾ। ਕਿਸੇ ਨੂੰ ਅਪਮਾਨਿਤ ਕਰਨਾ ਚੰਗੀ ਗੱਲ ਨਹੀਂ ਹੈ। ਕਿਸੇ ਨੇ ਤੁਹਾਨੂੰ ਅਪਮਾਨਿਤ ਕੀਤਾ, ਕਿਸੇ ਨੇ ਤੁਹਾਨੂੰ ਬੇਇੱਜ਼ਤ ਕੀਤਾ, ਕਿਸੇ ਨੇ ਤੁਹਾਨੂੰ ਕੌੜੇ ਬੋਲ ਬੋਲੇ, ਕਿਸੇ ਨੇ ਤੁਹਾਨੂੰ ਮਾੜੇ ਬੋਲ ਬੋਲੇ, ਖੋਟੇ ਬੋਲ ਬੋਲੇ, ਬੋਲਣੇ ਨਹੀਂ ਸਨ ਚਾਹੀਦੇ, ਪਰ ਉਹਨੇ ਤੇ 3 ਮਹੀਨੇ ਪਹਿਲਾਂ ਬੋਲੇ ਸੀ। ਇੱਕ ਵਾਰੀ ਉਹਨੇ ਅਪਮਾਨਿਤ ਕੀਤਾ ਸੀ ਤੇ ਇਹਨਾਂ 3 ਮਹੀਨਿਆਂ 'ਚ ਤੁਸੀਂ ਆਪਣੇ ਆਪ ਨੂੰ ਸੈਂਕੜੇ ਵਾਰੀ ਅਪਮਾਨਿਤ ਕਰ ਚੁੱਕੇ ਹੋ, ਉਹ ਚੀਜ਼ ਨੂੰ ਯਾਦ ਕਰ ਕਰਕੇ, ਕਰ ਕਰਕੇ, ਕਰ ਕਰਕੇ। ਉਹਨੇ ਇੱਕ ਵਾਰੀ ਕੀਤਾ ਸੀ, ਤੁਸੀਂ ਸੈਂਕੜੇ ਵਾਰੀ ਕਰ ਚੁੱਕੇ ਹੋ, ਵਾਰ-ਵਾਰ ਉਹਨੂੰ ਚੇਤੇ ਕਰਕੇ। ਜੋ ਜਾ ਚੁੱਕਾ ਹੈ, ਲੰਘ ਚੁੱਕਾ ਹੈ, ਬੀਤ ਚੁੱਕਾ ਹੈ, ਉਹ ਹੁਣ ਤੁਹਾਡੇ ਜ਼ਿਹਨ 'ਚ ਕਿਵੇਂ ਹੈ? ਸਿਰਫ ਵਿਚਾਰ ਨੇ, ਵਿਚਾਰ ਨੇ ਨਾ, ਉਹ ਯਾਦ ਹੈ ਤੁਹਾਡੀ, ਜਦੋਂ ਮਰਜ਼ੀ ਤੁਸੀਂ ਤਾਜ਼ਾ ਕਰ ਸਕਦੇ ਹੋ। ਤੇ ਖਾਸ ਕਰਕੇ ਮਾਤਾਵਾਂ, ਭੈਣਾਂ, ਬੀਬੀਆਂ, 3 ਮਹੀਨੇ ਪਹਿਲਾਂ ਕੋਈ ਘਟਨਾ ਵਾਪਰੀ ਹੈ, ਜੇਕਰ ਉਹ ਘਟਨਾ ਨੂੰ ਅੱਜ ਯਾਦ ਕਰ ਲੈਣ ਤੇ ਮੈਂ ਦੇਖਿਆ, ਸੁਣਿਆ ਹੈ, ਉਹ ਰੋਣਾ ਸ਼ੁਰੂ ਕਰ ਦਿੰਦੀਆਂ ਨੇ। ਉਹ ਦੁੱਖ 3 ਮਹੀਨੇ ਪਹਿਲਾਂ ਵਾਪਰਿਆ ਸੀ, ਅੱਜ ਵੀ ਉਸੇ ਦੁੱਖ ਨੂੰ ਮਹਿਸੂਸ ਸੇਮ ਟੂ ਸੇਮ ਵੈਸੇ ਹੀ ਕਰਦੀਆਂ ਨੇ। ਫਿਰ ਕਿਹਦੇ ਤਲ ਤੇ ਦੁਖੀ ਹੋ ਤੁਸੀਂ? ਘਟਨਾ ਤੇ 3 ਮਹੀਨੇ ਪਹਿਲਾਂ ਵਾਪਰੀ ਸੀ, ਮਨ ਦੇ ਤਲ ਤੇ ਦੁਖੀ ਹਾਂ।
ਮਨ ਦੇ ਤਲ ਤੇ ਤਕਲੀਫ ਹੈ। ਆ ਜਿਹੜੀ ਗੱਲ ਹੁਣ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਹਨੂੰ ਧਿਆਨ ਨਾਲ ਸੁਣਿਓ। ਇੱਕ ਹੈ ਦੁੱਖ ਹੋਣਾ, ਇੱਕ ਹੈ ਦੁਖੀ ਹੋਣਾ, ਦੋਨਾਂ 'ਚ ਜ਼ਮੀਨ ਆਸਮਾਨ ਦਾ ਅੰਤਰ ਹੈ। ਫਿਰ ਦੁਬਾਰਾ ਰਿਪੀਟ ਕਰ ਦਿੰਦਾ, ਇੱਕ ਹੈ ਦੁੱਖ ਹੋਣਾ, ਇੱਕ ਹੈ ਦੁਖੀ ਹੋਣਾ। ਦੁੱਖ ਜਿਹੜਾ ਹੈ ਇਹ ਜ਼ਿੰਦਗੀ 'ਚ ਆਵੇਗਾ ਹੀ ਆਵੇਗਾ। Guru ਨਾਨਕ ਮਹਾਰਾਜ ਦੇ ਬਚਨ ਨੇ, ਪਾਤਸ਼ਾਹ ਕਹਿੰਦੇ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੈ ਸੁੱਖ, ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਕੋਈ ਬੰਦਾ ਇਹ ਸੋਚੇ ਕਿ ਦੁੱਖ ਆਵੇਗਾ ਨਹੀਂ, ਐਸਾ ਹੋ ਹੀ ਨਹੀਂ ਸਕਦਾ। ਇਸ ਸੰਸਾਰ ਚ ਆਉਣ ਵਾਲੇ ਵੱਡੇ ਵੱਡੇ ਰਹਿਬਰ, ਅਵਤਾਰ, ਪੈਗੰਬਰ, ਪੀਰ, ਫਕੀਰ, Sant, ਔਲੀਏ, ਉਹਨਾਂ ਦੇ ਜੀਵਨ 'ਚ ਵੀ ਦੁੱਖ ਸੀ, ਪਰ ਦੁੱਖ ਸੀ, ਉਹ ਦੁਖੀ ਨਹੀਂ ਸਨ। ਦੁੱਖ ਸੀ, ਦੁਖੀ ਨਹੀਂ ਸਨ। Guru ਕੀ ਪਵਿੱਤਰ ਬਾਣੀ ਸਾਨੂੰ ਇਹ ਗੱਲ ਸਮਝਾਉਂਦੀ ਹੈ ਕਿ ਦੁੱਖ ਆਵੇਗਾ। ਕਿਤੇ ਵੀ ਮਹਾਰਾਜ ਇਹ ਨਹੀਂ ਕਹਿੰਦੇ ਕਿ ਦੁੱਖ ਨਹੀਂ ਆਏਗਾ, ਪਰ ਮਹਾਰਾਜ ਕਹਿੰਦੇ ਜਿਹੜਾ Guru ਨਾਲ ਜੁੜ ਜਾਏਗਾ ਉਹ ਦੁਖੀ ਨਹੀਂ ਹੋਏਗਾ। ਦੁੱਖ ਆਵੇਗਾ ਪਰ ਉਹ ਦੁਖੀ ਨਹੀਂ ਹੋਵੇਗਾ। ਦੁੱਖ ਆਉਣਾ ਹੋਰ ਗੱਲ ਹੈ, ਦੁਖੀ ਹੋ ਜਾਣਾ ਹੋਰ ਗੱਲ ਹੈ। ਇਹਨੂੰ Guru ਸਾਹਿਬ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਮਹਾਰਾਜ ਕਹਿੰਦੇ ਜਿਹੜਾ ਬੰਦਾ ਦੁੱਖ ਵਿੱਚ ਦੁਖੀ ਨਹੀਂ ਹੁੰਦਾ, ਜਿਹੜਾ ਦੁੱਖ ਵਿੱਚ ਦੁਖੀ ਨਹੀਂ ਹੁੰਦਾ ਉਹ ਕੌਣ ਹੈ? Guru ਕੀ ਪਵਿੱਤਰ ਬਾਣੀ ਤੋਂ ਉਹਨੇ ਸਮਝ ਲੈ ਲਈ ਹੈ ਕਿ ਦੁੱਖ ਆਉਣੇ ਨੇ, ਪਰ ਜਿਹੜਾ Guru ਨਾਲ ਜੁੜ ਗਿਆ ਉਹ ਹਰ ਦੁੱਖ ਨੂੰ ਲੈ ਕੇ ਦੁਖੀ ਨਹੀਂ ਹੁੰਦਾ। ਫਿਰ ਉਹਨੂੰ ਪਤਾ ਹੈ ਇਹ ਦੁੱਖ ਆਉਣੇ ਜਾਣੇ ਨੇ, ਆਉਂਦੇ ਜਾਂਦੇ ਨੇ। ਜਿਵੇਂ ਆਪਾਂ ਵਸਤਰ ਪਹਿਨਦੇ ਹਾਂ, ਬਦਲਦੇ ਹਾਂ, ਮਹਾਰਾਜ ਕਹਿੰਦੇ ਇੱਕ ਵਸਤਰ ਸੁੱਖ ਦਾ ਲੈ ਲਓ, ਇੱਕ ਵਸਤਰ ਦੁੱਖ ਦਾ ਲੈ ਲਓ। ਕਦੀ ਤੁਸੀਂ ਦੁੱਖ ਪਾ ਲੈਂਦੇ ਹੋ, ਕਦੀ ਤੁਸੀਂ ਸੁੱਖ ਪਾ ਲੈਂਦੇ ਹੋ, ਕਦੀ ਤੁਸੀਂ ਹਾਰਦੇ ਹੋ, ਕਦੀ ਤੁਸੀਂ ਜਿੱਤ ਜਾਂਦੇ ਹੋ, ਕਦੀ ਤੁਸੀਂ ਮਾਣ ਪ੍ਰਾਪਤ ਕਰਦੇ ਹੋ, ਕਦੀ ਤੁਸੀਂ ਅਪਮਾਨ ਪ੍ਰਾਪਤ ਕਰਦੇ ਹੋ, ਕਦੀ ਲਾਭ ਹੈ, ਕਦੀ ਨੁਕਸਾਨ ਹੈ। ਇਹ ਤੇ ਜ਼ਿੰਦਗੀ 'ਚ ਚੱਲਦਾ ਰਹਿਣਾ ਹੈ।
ਤੋ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਨੂੰ ਆਪਾਂ ਚੇਤੇ ਰੱਖਣਾ ਹੈ। ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। Guru ਸਾਹਿਬ ਕਹਿੰਦੇ ਇਹ ਤੇ ਝੱਖ ਮਾਰਨ ਦੇ ਬਰਾਬਰ ਹੀ ਹੈ। ਕੋਈ ਬੰਦਾ ਕਹੇ ਜੀ ਦੁੱਖ ਆਵੇ ਨਾ, ਮੈਨੂੰ ਸੁੱਖ ਹੀ ਸੁੱਖ ਮਿਲਦਾ ਰਹੇ, ਮਹਾਰਾਜ ਕਹਿੰਦੇ ਇਹ ਕੋਈ ਅਰਥ ਨਹੀਂ ਹੈ। ਜੀਵਨ ਹੈ ਤੇ ਦੁੱਖ ਆਵੇਗਾ ਹੀ ਆਵੇਗਾ। ਹੁਣ ਤੁਸੀਂ ਦੇਖਣਾ ਹੈ ਕਿ ਦੁਖੀ ਹੋਣਾ ਹੈ ਕਿ ਨਹੀਂ ਹੋਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਮੈਂ ਕਈ ਵਾਰੀ ਇਹ ਬੇਨਤੀ ਕਰਦਾ ਕਿ ਦੁੱਖ ਬਹੁਤ ਘੱਟ ਆਉਂਦੇ ਨੇ ਜੀਵਨ 'ਚ। ਸਰੀਰ ਦੇ ਨਾਲ ਸੰਬੰਧਿਤ ਦੁੱਖ ਪਰਮੇਸ਼ਰ ਨਾ ਕਰੇ ਕਿਸੇ ਨੂੰ ਆਵੇ। ਕੋਈ ਸਾਲ 'ਚ ਬੰਦਾ ਇੱਕ ਵਾਰੀ ਬਿਮਾਰ ਹੋ ਜਾਂਦਾ ਹੈ, ਦੋ ਵਾਰੀ ਬਿਮਾਰ ਹੋ ਜਾਂਦਾ ਹੈ। ਪਰਮੇਸ਼ਰ ਨਾ ਕਰੇ ਕੋਈ ਸੱਟ ਫੇਟ ਲੱਗ ਸਕਦੀ ਕੋਈ ਸਾਲ, 2 ਸਾਲਾਂ, 4 ਸਾਲ, 5 ਸਾਲਾਂ 'ਚ ਇੱਕ ਵਾਰੀ। ਪਰ ਜਿਹੜਾ ਦੁਖੀ ਹੋਣਾ ਹੈ ਇਹ ਮਨ ਦੇ ਤਲ ਤੇ ਹੁੰਦਾ ਹੈ। ਮਨ ਦੇ ਤਲ ਤੇ ਦੁਖੀ ਹੋਣਾ, ਜੈਸੇ ਨੁਕਸਾਨ ਹੋ ਗਿਆ ਸਾਡਾ ਕੋਈ, ਮੰਨ ਲਓ ਕੋਈ ਰੁਪਈਏ ਸਾਡੇ ਹੱਥੋਂ ਛੁੱਟ ਗਏ, ਹੁਣ ਰੁਪਈਏ ਗਏ ਨੇ, ਸਰੀਰ ਨੂੰ ਸੱਟ ਤੇ ਨਹੀਂ ਵੱਜੀ, ਸਰੀਰ ਨੂੰ ਤੇ ਕੋਈ ਚੋਟ ਨਹੀਂ ਲੱਗੀ, ਪਰ ਤੁਸੀਂ ਦੁਖੀ ਹੋ ਗਏ ਹੋ। ਆਪਾਂ ਅਸਫਲ ਹੋ ਗਏ ਹਾਂ। ਅਸਫਲ ਹੋਣ ਦੇ ਨਾਲ ਕੋਈ ਸਰੀਰ ਨੂੰ ਸੱਟ ਫੇਟ ਤੇ ਨਹੀਂ ਲੱਗੀ, ਸਰੀਰ ਨੂੰ ਤੇ ਕੋਈ ਚੋਟ ਨਹੀਂ ਆਈ, ਪਰ ਆਪਾਂ ਦੁਖੀ ਹੋ ਗਏ ਹਾਂ। ਅਸਫਲ ਹੋਣ ਦੇ ਨਾਲ ਦੁਖੀ ਹੋ ਗਏ ਹਾਂ, ਹਾਰ ਗਏ ਹਾਂ, ਸਰੀਰ ਨੂੰ ਕੋਈ ਚੋਟ ਨਹੀਂ ਲੱਗੀ, ਦੁੱਖ ਨਹੀਂ ਆਇਆ, ਪਰ ਇਹਦੇ ਨਾਲ ਅਸੀਂ ਦੁਖੀ ਹੋ ਗਏ ਹਾਂ। ਇਸੇ ਲਈ ਦੁੱਖ ਹੋਣਾ ਹੋਰ ਗੱਲ ਹੈ, ਦੁਖੀ ਹੋਣਾ ਹੋਰ ਗੱਲ ਹੈ। ਅਸੀਂ ਸਾਰੇ ਦੁਖੀ ਹਾਂ, ਔਰ ਦੁਖੀ ਕਿਸ ਕਰਕੇ ਹਾਂ? ਆਪਣੇ ਕਰਕੇ ਹਾਂ। ਤੇ ਮਹਾਰਾਜ ਕਹਿੰਦੇ ਜਦੋਂ ਤੁਸੀਂ Guru ਕੀ ਪਵਿੱਤਰ ਬਾਣੀ ਨਾਲ ਜੁੜੋਗੇ, ਬਾਣੀ ਤੁਹਾਨੂੰ ਇਹ ਸਮਝ ਦੇਵੇਗੀ ਕਿ ਭਾਈ ਦੁੱਖ ਆਉਣੇ ਨੇ, ਦੁਖੀ ਨਹੀਂ ਹੋਣਾ। ਆ ਦੇਖੋ ਨਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਆ ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ, ਤੇ ਜੇਕਰ ਆਪਾਂ ਸੰਸਾਰੀ ਅੱਖ ਨਾਲ ਦੇਖੀਏ ਤੇ ਜਿੰਨਾ ਦੁੱਖ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ 'ਚ ਹੈ, ਕਿਤੇ ਹੋਰ ਤੁਹਾਨੂੰ ਮਿਲ ਸਕਦਾ। ਪਰ ਦੁੱਖ ਹੈ, ਮਹਾਰਾਜ ਕਿਤੇ ਵੀ ਦੁਖੀ ਨਹੀਂ ਹੋਏ। ਦੁੱਖ ਹੈ ਪਰ ਉਹ ਦੁਖੀ ਨਹੀਂ ਹੋਏ। ਇਸੇ ਤਰ੍ਹਾਂ ਦੁੱਖ ਆਵੇਗਾ ਸਾਡੇ ਜੀਵਨ 'ਚ, ਦੁਖੀ ਨਹੀਂ ਹੋਣਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ।
ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਮਹਾਰਾਜ ਕਹਿੰਦੇ ਜਦੋਂ ਤੁਹਾਡੇ ਤੇ ਰਹਿਮਤ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ, ਤੁਸੀਂ ਇਸ ਗੱਲ ਨੂੰ ਸਮਝ ਲੈਂਦੇ ਹੋ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਣ ਤੇ ਛੁਟਕਿਓ ਕਰ ਬੈਠੋ ਬਿਸ਼ਰਾਮ। ਕਿ ਮੈਂ, ਹੇ ਮੇਰੀ ਮਾਂ, ਮੇਰਾ ਮਨ ਹੁਣ ਸਥਿਰ ਹੋ ਗਿਆ, ਮੈਂ ਹੁਣ ਬੀਤੇ ਤੇ ਕਲਪਦਾ ਨਹੀਂ, ਜੋ ਬੀਤ ਚੁੱਕਾ ਹੈ ਉਹਨੂੰ ਮੈਂ ਵਾਰ-ਵਾਰ ਯਾਦ ਨਹੀਂ ਕਰਦਾ, ਜੋ ਬੀਤ ਚੁੱਕਾ ਹੈ ਉਹਨੂੰ ਲੈ ਕੇ ਮੈਂ ਵਾਰ-ਵਾਰ ਪਰੇਸ਼ਾਨ ਨਹੀਂ ਹੁੰਦਾ, ਕਿਉਂਕਿ ਮਨ ਦੇ ਤਲ ਤੇ ਹੈ।